ਹੁਣ ਲੁਧਿਆਣੇ ਦੇ ਅੰਦਰ ਬਿੱਟੂ ਮੁੱਦਾ ਹੈ ਜਾਂ ਡਿਵੈਲਪਮੈਂਟ ਮੁੱਦਾ ਹੈ?
ਹਾਂਜੀ।
ਲੁਧਿਆਣੇ ਦੇ ਅੰਦਰ ਬਿੱਟੂ ਮੁੱਦਾ ਹੈ ਜਾਂ ਡਿਵੈਲਪਮੈਂਟ ਮੁੱਦਾ ਹੈ?
ਨਹੀਂ, ਵੇਖੋ, ਮੇਰੀ ਗੱਲ ਸੁਣੋ, ਲੁਧਿਆਣੇ ਦੇ
ਮੈਂ ਤਾਂ ਗੱਲ ਕਰ ਰਿਹਾ, ਮੈਂ ਹੋਰ ਇਹਨੂੰ ਐਕਸਪਲੋਰ ਕਰ।
ਨਹੀਂ, ਮੇਰੀ
Most polluted city, unplanned city, Giaspura. 30 ਅਪ੍ਰੈਲ ਨੂੰ ਪਿਛਲੇ ਸਾਲ 11 ਲੋਕਾਂ ਦੀ ਮੌਤ ਹੋਈ ਹਾਈਡਰੋਜਨ ਸਲਫਾਈਡ ਲੀਕ ਹੋਣ ਨਾਲ। ਲੁਧਿਆਣੇ ਦੇ ਬਾਰੇ ਲਗਾਤਾਰ ਗੱਲ ਹੁੰਦੀ ਹੈ ਕਿ ਇੰਡਸਟਰੀ ਆਪਣੀ ਗੁਣਵੱਤਾ ਗਵਾਉਂਦੀ ਜਾ ਰਹੀ ਹੈ। ਅਜਿਹੇ ਗਰਾਊਂਡ ਦੇ ਵਿੱਚ ਆਪਾਂ ਕਿਵੇਂ ਲੜਾਂਗੇ ਜਦੋਂ all India most polluted city ਆ ਰਿਹਾ ਤੇ ਇਹ ਵੱਡਾ ਮੁੱਦਾ ਤੇ ਹੈ। ਇਸ ਬਾਰੇ ਕੋਈ Blue Print?
ਨਹੀਂ, ਇਹਦੇ Blue Print ਰਾਜਾ ਵੜਿੰਗ ਜੀ ਦੇਣਗੇ। He is already bringing in vision for Ludhiana of Mr. Raja Warring.
ਠੀਕ ਹੈ।
ਉਹ ਇੱਥੇ localize within a day or two ਆਪਣੇ ਕਾਗਜ਼ ਭਰਨ ਤੋਂ ਬਾਅਦ ਵਿਜ਼ਨ ਡਾਕੂਮੈਂਟ ਉਹ ਲੈ ਕੇ ਆਣਗੇ ਲੁਧਿਆਣੇ ਦੇ ਲੋਕਾਂ ਵਾਸਤੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜਿਹੜਾ ਨੇ ਸਾਰਿਆਂ ਨਾਲੋਂ ਵੱਧ ਪੋਲੂਸ਼ਨ ਦਾ ਇੱਥੇ ਹੈ ਬੁੱਢੇ ਨਾਲੇ ਦਾ ਕੰਮ। ਬੁੱਢੇ ਨਾਲੇ 'ਚ ਵੀ ਸਾਰਿਆਂ ਨਾਲੋਂ ਵੱਧ ਪੈਸੇ ਹੀ congress ਨੇ ਦਿੱਤੇ ਨੇ ਜੀ। ਪਿਛਲੀ ਸਾਡੀ ਸਟੇਟ ਦੀ ਗਵਰਨਮੈਂਟ ਨੇ ਤੇ ਨੈਸ਼ਨਲ ਗਵਰਨਮੈਂਟ ਨੇ ਪੈਸੇ ਦਿੱਤੇ ਨੇ। ਜੈਰਾਮ ਰਮੇਸ਼ ਉਹਨਾਂ ਨੇ ਸੈਂਟਰ ਵੱਲੋਂ ਪੈਸੇ ਘੱਲੇ ਨੇ। ਖੁਦ ਕੰਸੀਡ ਕਰਦੇ ਰਹੇ ਨੇ ਬਿੱਟੂ ਜੀ ਕਿ ਮੈਂ ਸੈਂਟਰ ਕੋਲੋਂ ਪੈਸੇ ਲਿਆਇਆ। ਤੇ ਜੇ ਲੈ ਕੇ ਆਏ ਨੇ ਤੇ ਉਦੋਂ ਤਾਂ congress ਦੀ ਸਰਕਾਰ ਸੀ, bjp ਦੀ ਗਵਰਨਮੈਂਟ ਤੇ ਇਹਨਾਂ ਨੂੰ ਮਿਲਿਆ ਹੀ ਕੁਝ ਨਹੀਂ ਜੀ। ਸੋ ਇਹ ਸਾਡੇ ਵਾਸਤੇ ਏਜੰਡਾ 100% ਰਹੇਗਾ। ਬਟ ਇੱਕ ਗੱਲ ਮੇਰੀ ਇੱਕ ਸਮਝ ਲਓ ਜਿਹੜਾ ਡਰਾਈਵਰ ਆਫ ਚੇਂਜ ਹੁੰਦਾ ਹੈ, members of parliament are drivers of change. ਜਿਹੜੇ ਚੇਂਜ ਕਰਨ ਵਾਲੇ, ਜੇ ਅਸੀਂ ਪੁਰਾਣੇ ਡਰਾਈਵਰ ਬਾਰੇ ਲੋਕਾਂ ਨੂੰ ਦੱਸਦੇ ਨਹੀਂ, ਦੋ ਵਾਰ ਬਣੇ ਆ, ਜੇ ਕਿਸੇ ਦੇ ਘਰ ਤੇ 9 ਸਾਲ ਇੱਕ ਲਾਅ ਮੇਕਰ ਜਿਹੜਾ ਹੈ, See, parliamentarians are called lawmakers. If he himself becomes a lawbreaker, the people of Ludhiana should be aware ਕਿ ਅਸੀਂ ਜਿਸ ਕਿਸਮ ਦਾ ਐਮਪੀ ਚੁਣਨਾ ਹੈ, ਜਿਹੜਾ ਤੇ ਕਾਨੂੰਨ ਬਣਾਉਣ ਵਾਲਾ ਖੁਦ ਕਾਨੂੰਨ ਤੋੜ ਰਿਹਾ, ਜਿਹੜੇ ਐਫੀਡੇਵਿਟ ਦੇ ਵਿੱਚ ਅਸਲੀਅਤ ਦੱਸਣੀ ਚਾਹੀਦੀ ਸੀ ਉਹਨੂੰ ਛੁਪਾ ਰਿਹਾ ਹੈ, ਤਾਂ ਉਹਦੇ ਬਾਰੇ ਤੇ then you have to have a very serious opinion ਕਿ do we really want to vote this kind of a candidate? ਦੇਖੋ, ਇੱਕ ਤੁਹਾਡਾ ਸਾਫ ਸੁਥਰੀ ਇਮੇਜ ਹੋਣੀ, ਇਮਾਨਦਾਰ ਹੋਣਾ, ਤੁਹਾਡੀ ਐਜੂਕੇਸ਼ਨ ਕੀ ਹੈ, ਤੁਹਾਡੀ ਕਾਬਲੀਅਤ ਕਿੰਨੀ ਕੁ ਹੈ, ਇਹ ਤਾਂ ਸਾਰਿਆਂ ਨਾਲੋਂ ਇੰਪੋਰਟੈਂਟ ਸਵਾਲ ਨੇ। ਤੇ ਇਹ ਸਾਡਾ ਕੰਮ ਨਹੀਂ ਉਹਨਾਂ ਨੂੰ ਅਵੇਅਰ ਕਰਾਉਣਾ ਜੀ। ਪਹਿਲੇ ਤੇ ਅਸੀਂ ਲੁਧਿਆਣੇ ਵਾਲਿਆਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਆਹ ਚੀਜ਼ ਹੈ, you have to be very careful of this person. And number 2, ਉਸ ਤੋਂ ਬਾਅਦ ਸਾਡੀ ਜਿਹੜੀ ਵਿਜ਼ਨ ਹੈ ਲੁਧਿਆਣੇ ਬਾਰੇ, ਉਹ ਜਿਹੜੇ ਸਾਡੇ ਕੈਂਡੀਡੇਟ ਨੇ, ਪਾਰਟੀ ਦੇ ਪ੍ਰਧਾਨ ਨੇ ਵੜਿੰਗ ਸਾਹਿਬ, ਉਹ ਸਾਹਮਣੇ ਰੱਖਣਗੇ।